ਮਿਤੀ 22 ਜੂਨ 2024 ਨੂੰ ਜਿਹੜਾ ਬੱਲਾ ਠਾਣਾ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਣਜੀਤ ਸਿੰਘ ਆਈਪੀਐਸ ਉਹਨਾਂ ਵੱਲੋਂ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਸੀ ਜਿੱਥੇ ਕਿ ਮੁਖ ਅਫਸਰ ਰਜਵੰਤ ਕੌਰ ਉਹਨਾਂ ਦੀ ਪੋਸਟਿੰਗ ਕੀਤੀ ਗਈ। ਇਹ ਏਰੀਆ ਬੜਾ ਸੰਵੇਦਨਸ਼ੀਲ ਹੈ ਕਿਉਂਕਿ ਮਹਿਤਾ ਰੋਡ ਜਿਹੜੀ ਉੱਥੇ ਕੋਈ ਲਾਈਟਿੰਗ ਬਹੁਤ ਜ਼ਿਆਦਾ ਨਾ ਹੋਣ ਕਰਕੇ ਵਾਰਦਾਤਾ ਕਾਫੀ ਹੁੰਦੀਆਂ ਸੀ। ਪਿਛਲੇ ਦਿਨਾਂ ਦੇ ਵਿੱਚ ਇੱਥੇ ਦੋ ਵਾਰਦਾਤਾ ਹੋਈਆਂ ਜਿਹੜਾ ਕਿ ਠਾਣੇ ਵੱਲੇ ਦੀ ਅਧੇ ਨਾਲ ਚੌਂਕੀ ਨਿਊ ਫੋਕਲ ਪੁਆਇੰਟ ਦੀ ਪੁਲਿਸ ਫੋਰਸ ਨੇ ਬੜੀ ਮੁਸਤੈਦੀ ਦੇ ਨਾਲ ਟ੍ਰੇਸ ਕਰ ਲਈਆਂ ਇਹਨਾਂ ਦੇ ਵਿੱਚ ਪਹਿਲੀ ਜਿਹੜੀ ਵਾਰਦਾਤ ਸੀ ਉਸ ਦੇ ਵਿੱਚ ਮਦਈ ਨਵਜੋਤ ਸਿੰਘ ਹੋਣਾ ਦੇ ਘਰ ਚੋਰੀ ਹੋਈ ਸੀ ਤੇ ਦਿਨ ਦਿਹਾੜੇ ਕਿਸੇ ਬੰਦੇ ਨੇ ਇਹਨਾਂ ਦੇ ਘਰ ਐਂਟਰ ਕਰਕੇ ਕਾਫੀ ਇਹਨਾਂ ਦੇ ਘਰੋਂ ਪੈਸੇ ਵਗੈਰਾ ਚੋਰੀ ਕਰ ਲਏ ਸੀ ਜਿਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਟੀਮਾਂ ਬਣਾ ਕੇ ਇਹਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਬੰਦਾ ਜਿਹੜਾ ਕਿ ਦਸ਼ਮੇਸ਼ ਨਗਰ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਪਹਿਲਾਂ ਤਾਂ ਅ ਡਿਟੈਕਟ ਕੀਤਾ ਕਿ ਉਹਨੇ ਚੋਰੀ ਕੀਤੀ ਹੈ ਫਿਰ ਉਹਨੂੰ ਅਰੈਸਟ ਵੀ ਕੀਤਾ ਤੇ ਉਹਦੇ ਕੋਲੋਂ 70000 ਰੁਪਏ ਦੇ ਕਰੀਬ ਜਿਹੜੀ ਕਰੰਸੀ ਜਿਹੜੀ ਉਹਨੇ ਚੋਰੀ ਕਰ ਲਈ ਸੀ ਉਹ ਬਰਾਮਦ ਕੀਤੀ। ਦੂਸਰਾ ਜਿਹੜਾ ਇੱਥੇ ਵਾਰਦਾਤ ਹੋਈ ਇੱਕ ਦਿਨ ਦੌਰਾਨੇ ਨਾਕਾਬੰਦੀ ਜਿਹੜੇ ਨਿਊ ਵੋਕਲ ਪੁਆਇੰਟ ਇੰਚਾਰਜ ਨੇ ਅਸੀ ਕਸ਼ਵੀਰ ਸਿੰਘ ਇਹਨਾਂ ਨੇ ਇੱਕ ਕੁਲਦੀਪ ਸਿੰਘ ਨਾਮ ਦੇ ਬੰਦੇ ਨੂੰ ਰੋਕਿਆ ਜਿੰਨੇ ਕਿ ਮੋਟਰਸਾਈਕਲ ਇੱਥੇ ਪਸ਼ੂ ਮੰਡੀ ਜਿਹੜੀ ਵੱਲੋਂ ਇੱਥੋਂ ਚੋਰੀ ਕੀਤਾ ਸੀ ਜਦੋਂ ਉਹਨੂੰ ਕੁੱਛ ਪ੍ਰਤੀਤ ਕੀਤੀ ਗਈ ਤਾਂ ਉਸ ਤੋਂ ਕੋਈ ਡਾਕੂਮੈਂਟ ਵੀ ਨਹੀਂ ਸੀਗਾ। ਕਿਚੋਰੀ ਦਾ ਮੋਟਰਸਾਈਕਲ ਸਪਲੈਂਡਰ ਵੀ ਉਤੋਂ ਬਰਾਮਦ ਹੋਇਆ ਤੇ ਨਾਲ ਦੋ ਮੋਬਾਈਲ ਫੋਨ ਵੀ ਚੋਰੀ ਦੇ ਬਰਾਮਦ ਹੋਏ। ਸੋ ਇਸ ਏਰੀਏ ਦੇ ਵਿੱਚ ਜਿੱਥੇ ਕਿ ਆਰਮੀ ਅਮੂਨੀਸ਼ਨ ਡੰਪ ਹੋਈ ਹੈ, ਕੋ ਰਾਮਦਾਸ ਹਸਪਤਲ ਵੀ ਹੈ ਤੇ ਸਾਡਾ ਨਵਾਂ ਥਾਣਾ ਜਿਹੜਾ ਬੱਲਾ ਹੈ ਤੇ ਚੌਂਕੀ ਨਿਊ ਕੋਪਲ ਪੁਆਇੰਟ ਹੈ ਇਹ ਬੜੀ ਮੁਸਤੈਦਗੀ ਦੇ ਨਾਲ ਕੰਮ ਕਰ ਰਿਹਾ। ਅਸੀਂ ਵਿਸ਼ਵਾਸ ਪਾਉਣਾ ਚਾਹੁੰਦੇ ਹਾਂ ਏਰੀਏ ਦੇ ਵਿੱਚ ਕਿ ਜਿਹੜ ਨੂੰ ਪਹਿਲਾਂ ਲੱਗਦਾ ਸੀ ਕਿ ਇੱਥੇ ਕਾਫੀ ਜ਼ਿਆਦਾ ਵਾਰਦਾਤਾਂ ਵਗੈਰਾ ਹੋ ਰਹੀਆਂ ਹਨ ਹਨੇਰੇ ਕਰਕੇ ਤੇ ਰੋਡ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਇਹ ਹੋਰ ਮਿਹਨਤ ਦੇ ਨਾਲ ਕਿੱਥੇ ਪੁਲਿਸਿੰਗ ਕੀਤੀ